ਨਵੰਬਰ ਦਾ ਦਿਨ ਹੈ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬ ਜਿਹੜਾ ਹੈ ਮੌਜੂਦਾ ਇਹ ਬਣਿਆ। ਜਿਸ ਵੇਲੇ ਦੇਸ਼ ਦੀ ਵੰਡ ਹੋਈ ਤਾਂ ਉਸ ਵੇਲੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ। ਉਹਨਾਂ ਬੇਮਿਸਾਲ ਕੁਰਬਾਨੀਆਂ ਦੇ ਸਦਕਾ ਇਹ ਵਿਸ਼ਵਾਸ ਦਿਵਾਇਆ ਗਿਆ ਸਿੱਖ ਕੌਮ ਨੂੰ ਕਿ ਜਦੋਂ ਦੇਸ਼ ਆਜ਼ਾਦ ਹੋਏਗਾ, ਇਸ ਆਜ਼ਾਦ ਦੇਸ਼ ਦੇ ਅੰਦਰ ਤੁਹਾਨੂੰ ਇੱਕ ਵਿਸ਼ੇਸ਼ ਖਿੱਤਾ ਦਿੱਤਾ ਜਾਏਗਾ, ਜਿੱਥੇ ਤੁਸੀਂ ਆਪਣੀਆਂ ਧਾਰਮਿਕ ਰਹੁ ਰੀਤਾਂ ਨੂੰ ਨਿਭਾਉਂਦਿਆਂ ਹੋਇਆਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਉਸ ਵੇਲੇ ਅੰਗਰੇਜ਼ ਸਰਕਾਰ ਨੇ ਪਾਕਿਸਤਾਨ ਬਣਾਇਆ, ਜੋ ਮੁਸਲਮ ਆਬਾਦੀ ਦੇ ਆਧਾਰ ਤੇ ਉਹਨਾਂ ਨੂੰ ਦੇ ਦਿੱਤਾ ਗਿਆ। ਉਸ ਵੇਲੇ ਦੇ ਸਿੱਖ ਆਗੂਆਂ ਨੂੰ ਵੀ ਪੇਸ਼ਕਸ਼ ਹੋਈ ਕਿ ਜੇ ਤੁਸੀਂ ਚਾਹੁੰਦੇ ਹੋ ਤਾਂ ਤੁਹਾਨੂੰ ਵੀ ਸਿੱਖ ਹੋਮਲੈਂਡ ਭਾਵ ਪਾਕਿਸਤਾਨ ਦੀ ਤਰ੍ਹਾਂ ਖਾਲਿਸਤਾਨ ਜਿਹੜਾ ਹੈ ਇੱਕ ਏਰੀਆ ਅਸੀਂ ਦੇ ਦਿਆਂਗੇ। ਪਰ ਉਸ ਵੇਲੇ ਦੇ ਆਗੂ ਉਹਨਾਂ ਨੇ ਦੂਰ ਅੰਦੇਸ਼ੀ ਤੋਂ ਫੈਸਲਾ ਨਹੀਂ ਲਿਆ। ਕੁਝ ਕੁ ਹਿੱਤਾਂ ਨੂੰ ਵੇਖਦਿਆਂ ਹੋਇਆਂ ਉਹਨਾਂ ਨੇ ਆਖਿਆ ਕਿ ਅਸੀਂ ਹਿੰਦੁਸਤਾਨ ਦੇ ਨਾਲ ਰਹਿਣਾ ਚਾਹੁੰਦੇ ਹਾਂ। ਉਸ ਵੇਲੇ ਦੇ ਜਿਹੜੇ ਆਗੂ ਸਨ, ਪੰਡਤ ਜਵਾਹਰ ਲਾਲ ਨਹਿਰੂ, ਹੋਰ ਜਿੰਨੇ ਵੀ ਆਗੂ ਸਨ, ਉਹਨਾਂ ਨੇ ਆਖਿਆ ਕਿ ਜਦੋਂ ਦੇਸ਼ ਆਜ਼ਾਦ ਹੋਏਗਾ ਤੁਹਾਨੂੰ ਵਿਸ਼ੇਸ਼ ਮਾਣ ਸਨਮਾਨ ਮਿਲੇਗਾ। ਪਰ ਜਦੋਂ ਦੇਸ਼ ਦੀ ਵੰਡ ਹੋਈ, ਉਸ ਵੇਲੇ ਵੀ ਸਭ ਤੋਂ ਜ਼ਿਆਦਾ ਨੁਕਸਾਨ ਸਿੱਖ ਕੌਮ ਦਾ ਹੋਇਆ, ਕਿਉਂਕਿ ਸਾਰੇ ਹਿਜਰਤ ਕਰਕੇ ਪਾਕਿਸਤਾਨ ਤੋਂ ਹਿੰਦੁਸਤਾਨ ਦੇ ਵਿੱਚ ਆਏ। ਸਾਡੇ ਆਪਣੇ ਬਜ਼ੁਰਗ ਜਿਹੜੇ ਸਨ ਉਧਰੋਂ ਆਏ ਤੇ ਬਹੁਤ ਵੱਡਾ ਨੁਕਸਾਨ ਉਹਨਾਂ ਨੂੰ ਝੱਲਣਾ ਪਿਆ। ਤੋ ਜਦੋਂ ਕੋਈ ਸਮਾਂ ਲੰਘਿਆ ਤੇ ਸਿੱਖਾਂ ਨੇ ਉਹ ਕੀਤੇ ਹੋਏ ਵਾਅਦੇ ਯਾਦ ਕਰਵਾਏ ਕਿ ਆ ਤੁਸੀਂ ਵਾਅਦੇ ਸਾਡੇ ਨਾਲ ਕੀਤੇ ਸੀ, ਇਹਨਾਂ ਤੇ ਪੂਰੇ ਉਤਰੋ ਹੁਣ। ਤਾਂ ਉਹਨਾਂ ਨੇ ਆਖਿਆ ਜੀ ਉਹ ਸਮਾਂ ਲੰਘ ਗਿਆ, ਹੁਣ ਉਹ ਵੇਲਾ ਹੁਣ ਬੀਤ ਚੁੱਕਾ ਹੈ, ਹੁਣ ਦੇਸ਼ ਆਜ਼ਾਦ ਹੋ ਗਿਆ ਹੈ, ਹੁਣ ਤੁਹਾਡੀ ਕੋਈ ਲੋੜ ਨਹੀਂ ਸਾਨੂੰ। ਤੇ ਸਿੱਖਾਂ ਨੂੰ ਜਰਾਇਮ ਪੇਸ਼ਾ ਐਲਾਨ ਦਿੱਤਾ ਗਿਆ। ਉਸ ਵੇਲੇ ਸਿੱਖਾਂ ਨੇ ਫਿਰ ਇਕੱਠੇ ਹੋ ਕੇ ਸੰਘਰਸ਼ ਵਿੱਢਿਆ, ਪੰਜਾਬੀ ਸੂਬੇ ਦਾ ਮੋਰਚਾ ਲੱਗਾ, ਕਿਉਂਕਿ ਪੰਜਾਬ ਦੇ ਅੰਦਰ ਹੀ ਇੱਕ ਪੰਜਾਬੀ ਸੂਬਾ, ਇੱਕ ਪੈਪਸੂ ਸੂਬਾ, ਦੋ ਸੂਬੇ ਸਨ। ਸੋ ਜਦੋਂ ਸਿੱਖਾਂ ਨੇ ਮੰਗ ਕੀਤੀ ਕਿ ਸਾਡਾ ਇੱਕ ਸੂਬਾ ਬਣਾ ਕੇ ਦਿਓ ਪੰਜਾਬੀ, ਜਿੱਥੇ ਅਸੀਂ ਫਖਰ ਮਹਿਸੂਸ ਕਰ ਸਕੀਏ, ਮਾਣ ਮਹਿਸੂਸ ਕਰ ਸਕੀਏ ਕਿ ਅਸੀਂ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹਦੇ ਬਦੌਲਤ ਸਾਨੂੰ ਇਹ ਵਿਸ਼ੇਸ਼ ਅਧਿਕਾਰਾਂ ਵਾਲਾ ਇੱਕ ਐਸਾ ਰਾਜ ਮਿਲਿਆ ਏ। ਤੋ ਵਿਸ਼ੇਸ਼ ਅਧਿਕਾਰਾਂ ਦੀ ਗੱਲ ਤਾਂ ਇੱਕ ਪਾਸੇ ਰਹਿ ਗਈ। ਉਸ ਵੇਲੇ ਬੋਲੀ ਦੇ ਆਧਾਰ ਤੇ ਸੂਬਾ ਜਿਹੜਾ ਹੈ ਉਹ ਬਣਾਉਣ ਦੇ ਲਈ ਸਰਕਾਰ ਨੇ ਇੱਕ ਕਮੇਟੀ ਬਣਾਈ, ਜਿਹਦੇ ਵਿੱਚ ਇੰਦਰਾ ਗਾਂਧੀ ਵੀ ਸ਼ਾਮਲ ਸੀ, ਹੋਰ ਬਹੁਤ ਸਾਰੇ ਮੰਤਰੀ ਜਿਹੜੇ ਸਨ ਸ਼ਾਮਲ ਕੀਤੇ ਗਏ। ਬੋਲੀ ਦੇ ਆਧਾਰ ਤੇ ਪੰਜਾਬੀ ਸੂਬੇ ਦੀ ਹੋਂਦ ਜਿਹੜੀ ਹੈ ਉਹ ਮਿੱਥੀ ਗਈ। ਪਰ ਇੱਥੇ ਵੀ ਬਹੁਤ ਵੱਡਾ ਵਿਤਕਰਾ ਹੋਇਆ ਪੰਜਾਬ ਦੇ ਨਾਲ। ਵਿਸ਼ੇਸ਼ ਅਧਿਕਾਰ ਤਾਂ ਕੀ ਦੇਣੇ ਸਨ, ਬੋਲੀ ਦੇ ਆਧਾਰ ਤੇ ਪੰਜਾਬੀ ਗੁਰਮੁਖੀ ਦੇ ਆਧਾਰ ਤੇ ਵੀ ਜਦੋਂ ਸੂਬਾ ਬਣਾਉਣਾ ਸੀ ਉਦੋਂ ਵੀ ਬਹੁਤ ਧੱਕਾ ਹੋਇਆ। ਬਹੁਤ ਸਾਰੇ ਪੰਜਾਬੀ ਬੋਲਦੇ ਇਲਾਕੇ ਹਰਿਆਣੇ ਨੂੰ ਦੇ ਦਿੱਤੇ ਗਏ, ਹਿਮਾਚਲ ਨੂੰ ਦਿੱਤੇ ਗਏ, ਰਾਜਸਥਾਨ ਨੂੰ ਦਿੱਤੇ ਗਏ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਵੀ ਪੰਜਾਬ ਕੋਲੋਂ ਖੋਹ ਲਈ। ਭਾਖੜਾ ਡੈਮ, ਖਾਦ ਵਾਲੀ ਫੈਕਟਰੀ, ਜੰਮੂ ਦੇ ਨਾਲ ਕੁਝ ਲੱਗਦਾ ਇਲਾਕਾ ਪੰਜਾਬੀ ਬੋਲਣ ਵਾਲਾ, ਪੰਜੌਰ, ਡਲਹੌਜੀ, ਊਨੇ ਦਾ ਇਲਾਕਾ, ਇਸੇ ਤਰ੍ਹਾਂ ਕਰਨਾਲ, ਗੋਹਲਾ, ਚੀਕਾ, ਗੰਗਾ ਨਗਰ, ਬਹੁਤ ਸਾਰੇ ਇਲਾਕੇ ਜਿਹੜੇ ਸਨ ਪੰਜਾਬ ਤੋਂ ਵੱਖ ਕਰਕੇ ਤੇ ਬਹੁਤ ਛੋਟਾ ਜਿਹਾ ਇੱਕ ਸੂਬਾ ਪੰਜਾਬ ਬਣਾਇਆ ਗਿਆ, ਜਿਹੜਾ ਅੱਜ ਦੇ ਦਿਨ ਬਣਿਆ ਸੀ। ਸੋ ਪੰਜਾਬ ਦੇ ਟੋਟੇ ਕਰ ਦਿੱਤੇ ਗਏ, ਹਿਮਾਚਲ ਬਣਾ ਦਿੱਤਾ ਗਿਆ ਵਿੱਚੋਂ, ਹਰਿਆਣਾ ਬਣਾ ਦਿੱਤਾ ਗਿਆ। ਤੋ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਸਨ, ਜਾਇਜ਼ ਮੰਗਾਂ ਸਨ, ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਇੱਕ ਛੋਟਾ ਜਿਹਾ ਸੂਬਾ, ਜਿਸ ਨੂੰ ਲੰਗੜਾ ਪੰਜਾਬ ਕਹਿ ਸਕਦੇ ਹਾਂ, ਕਿਉਂਕਿ ਪੰਜਾਬ ਦਾ ਬਹੁਤ ਵੱਡਾ ਹਿੱਸਾ ਪਾਕਿਸਤਾਨ ਦੇ ਵਿੱਚ ਰਹਿ ਗਿਆ ਸੀ। ਉਸ ਤੋਂ ਬਾਅਦ ਜਿਹੜਾ ਹਿੱਸਾ ਸੀ ਉਹਦੇ ਵੀ ਟੋਟੇ ਕਰਕੇ ਪੰਜਾਬ ਜਿਹੜਾ ਹੈ ਬਹੁਤ ਛੋਟਾ ਜਿਹਾ ਸੂਬਾ ਇੱਕ ਬਣਾ ਕੇ ਅੱਜ ਦੇ ਦਿਨ ਪੰਜਾਬ ਸੂਬਾ ਬਣਿਆ। ਸੋ ਜਿੰਨਾ ਵੱਡੇ ਸੰਘਰਸ਼ ਹੋਏ ਸਨ ਉਹਦੇ ਫਲਸਰੂਪ ਬਹੁਤ ਵੱਡਾ ਧੱਕਾ ਪੰਜਾਬ ਪੰਜਾਬੀਆਂ ਨਾਲ ਸਦਾ ਕੀਤਾ ਗਿਆ ਅਤੇ ਉਹ ਧੱਕੇ ਸਾਧ ਸੰਗਤ ਅੱਜ ਵੀ ਹੋ ਰਹੇ ਨੇ। ਅੱਜ ਵੀ ਪੰਜਾਬ ਦੇ ਵਿੱਚੋਂ ਪੰਜਾਬੀ ਭਾਸ਼ਾ ਨੂੰ ਖਤਮ ਕਰਨ ਵਾਸਤੇ ਜਦੋਜਹਿਦ ਹੋ ਰਹੀ ਹੈ, ਬਹੁਤ ਜ਼ਿਆਦਾ ਜਦੋਜਹਿਦ, ਅਤੇ ਲੱਖਾਂ ਦੀ ਤਦਾਦ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਜਿਹੜੇ ਕਾਮੇ ਆਉਂਦੇ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਪੱਕਾ ਕਰ ਦਿੱਤਾ ਗਿਆ, ਤਾਂ ਕਿ ਆਉਣ ਵਾਲੇ ਕਿਸੇ ਟਾਈਮ ਦੇ ਵਿੱਚ ਮਰਦਮਸ਼ੁਮਾਰੀ ਹੋਵੇ ਤੇ ਇਹ ਸਾਰੇ ਲੋਕ ਕਹਿ ਸਕਣ ਕਿ ਸਾਡੀ ਬੋਲੀ ਪੰਜਾਬੀ ਨਹੀਂ, ਅਸੀਂ ਹਿੰਦੀ ਬੋਲਣ ਵਾਲੇ ਹਾਂ ਜਾਂ ਹੋਰ ਭਾਸ਼ਾਵਾਂ ਬੋਲਦੇ ਹਾਂ। ਸੋ ਬਹੁਤ ਵੱਡਾ ਖਤਰਾ ਅੱਜ ਵੀ ਮੰਡਰਾ ਰਿਹਾ ਹੈ ਪੰਜਾਬ ਦੇ ਉੱਪਰ। ਇਸ ਕਰਕੇ ਸਾਨੂੰ ਯਤਨ ਕਰਨਾ ਚਾਹੀਦਾ ਹੈ ਕਿ ਪੰਜਾਬੀ ਬੋਲੀ, ਜਿਸ ਨੂੰ ਆਪਾਂ ਊੜਾ ਐੜਾ ਗੁਰਮੁਖੀ ਕਹਿੰਦੇ ਆ, ਊੜਾ ਅਤੇ ਸਾਡੇ ਸਿਰ ਦੇ ਉੱਪਰ ਜੂੜਾ, ਇਹ ਦੋ ਚੀਜ਼ਾਂ ਦੀ ਸੰਭਾਲ ਅੱਜ ਕਰਨ ਦੀ ਲੋੜ ਹੈ। ਅੱਜ ਅਸੀਂ ਆਪਣੀ ਬੋਲੀ ਨੂੰ ਵਿਸਾਰ ਚੁੱਕੇ ਹਾਂ ਤੇ ਸੱਚ ਜਾਣਿਓ, ਜਿਹੜੀ ਕੋਇਲ ਹੈ ਉਹ ਆਪਣੇ ਬੱਚਿਆਂ ਨੂੰ ਆਪਣੀ ਬੋਲੀ ਸਿਖਾਉਂਦੀ। ਕੋਇਲ ਦੇ ਬੱਚੇ ਕਾਂ ਪੈਦਾ ਕਰਦਾ ਕਾਂ, ਪਰ ਆਪਣੀ ਬੋਲੀ ਸਿਖਾ ਕੇ ਆਪਣੇ ਦੇਸ਼ ਲੈ ਜਾਂਦੀ ਬੱਚਿਆਂ ਨੂੰ। ਪਰ ਦੂਜੇ ਪਾਸੇ ਤੋਤੇ ਪਿੰਜਰਿਆਂ ਦੇ ਵਿੱਚ ਪਾਏ ਹੋਏ ਨੇ। ਕਿਉਂ ਉਹ ਗੁਲਾਮੀ ਭੋਗ ਰਹੇ ਨੇ? ਕਾਹਦੇ ਲਈ? ਕਿਉਂਕਿ ਉਹ ਆਪਣੀ ਬੋਲੀ ਛੱਡ ਬੈਠਦੇ ਨੇ ਤੇ ਜੋ ਉਹਨਾਂ ਨੂੰ ਕੁਝ ਸਿਖਾਉਂਦਾ ਉਹ ਸਿੱਖ ਲੈਂਦੇ ਨੇ। ਅੱਜ ਅਸੀਂ ਗੁਲਾਮੀ ਵੱਲ ਵਧ ਰਹੇ ਹਾਂ, ਕਾਰਨ ਇਹੋ ਹੀ ਹੈ ਕਿ ਅਸੀਂ ਆਪਣੀ ਬੋਲੀ ਜਿਹੜੀ ਹੈ ਉਹ ਛੱਡ ਬੈਠੇ, ਆਪਣਾ ਪਹਿਰਾਵਾ ਛੱਡ ਬੈਠੇ। ਤੇ ਅੱਜ ਪੰਜਾਬ ਦੀ ਧਰਤੀ ਤੇ ਕਿਸਾਨੀ ਦੇ ਉੱਪਰ ਵੀ ਮਾਰੂ ਹਮਲੇ ਕੀਤੇ ਜਾ ਰਹੇ ਨੇ। ਸਾਧ ਸੰਗਤ, ਜੇ ਸਾਡੇ ਕੋਲ ਆਪਣਾ ਪਹਿਰਾਵਾ ਹੋਵੇ, ਆਪਣੀ ਬੋਲੀ ਹੋਵੇ, ਅਸੀਂ ਕਦੇ ਗੁਲਾਮ ਨਹੀਂ ਹੋ ਸਕਦੇ, ਆਜ਼ਾਦ ਰਵਾਂਗੇ। ਅੱਜ ਬਹੁਤ ਵੱਡੀ ਲੋੜ ਹੈ ਊੜਾ ਅਤੇ ਜੂੜਾ ਅਸੀਂ ਇਹਨੂੰ ਸੰਭਾਲੀਏ, ਗੁਰਬਾਣੀ ਨੂੰ ਪੜ੍ਹੀਏ, ਵਿਚਾਰੀਏ, ਆਪਣਾ ਇਤਿਹਾਸ ਪੜ੍ਹੀਏ ਤੇ ਗੁਰੂ ਕੇ ਸਿੱਖ ਹੋਣ ਤੇ ਮਾਣ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸ਼ਬਦ ਦੀ ਵਿਚਾਰ ਕਰਦੇ ਆਂ, ਇੱਕ ਨਹੀਂ ਅਨੇਕ ਭੁੱਲਾਂ ਹੋ ਗਈਆਂ ਹੋਣਗੀਆਂ। ਸਮਰੱਥ ਸਤਿਗੁਰੂ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ।